ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। Welcome ਹੈ ਤੁਹਾਡੇ ਆਪਣੇ ਚੈਨਲ ਤੇ Malwa boutique. ਅੱਜ ਦੀ ਵੀਡੀਓ ਵਿੱਚ ਬਹੁਤ ਹੀ ਸੋਹਣੇ ਡਿਜ਼ਾਈਨ ਹੈਗੇ ਜੋ ਤੁਸੀਂ ਹਰ ਫੰਕਸ਼ਨ ਤੇ ਵੇਅਰ ਕਰ ਸਕਦੇ ਹੋਗੇ। ਬਹੁਤ ਹੀ ਸਿੰਪਲ ਤੇ ਸੋਬਰ ਡਿਜ਼ਾਈਨ ਹੈਗੇ, ਪ੍ਰਾਈਸ ਵੀ ਬਹੁਤ ਘੱਟ ਹੈਗੇ ਇਹਨਾਂ ਦੇ। ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ, ਸਾਨੂੰ WhatsApp number ਤੇ ਤੁਸੀਂ ਆਰਡਰ ਕਰ ਸਕਦੇ ਹੋਗੇ। ਆਰਡਰ ਕਰਨ ਲਈ ਸਾਡਾ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਹੈਗਾ। ਪੇਮੈਂਟ ਆਨਲਾਈਨ ਹੀ ਹੋਊਗੀ, ਕੈਸ਼ ਔਨ ਡਿਲੀਵਰੀ ਨਹੀਂ ਹੈਗਾ। ਜੋ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਾਨੂੰ ਦੱਸ ਸਕਦੇ ਹੋਗੇ, ਅਸੀਂ ਉੱਦਾਂ ਦਾ ਹੀ ਰੈਡੀ ਕਰਕੇ ਦੇਵਾਂਗੇ। ਕਲਰ ਤੁਹਾਡੀ ਚੋਇਸ ਦਾ ਲਗਾਇਆ ਜਾਊਗਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵਾਚ ਕਰਿਆ ਕਰੋ। ਜਲਦੀ ਜਲਦੀ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਆ ਕਰੋ। ਜੋ ਮੇਰੇ ਚੈਨਲ ਤੇ ਨਏ ਹੈਗੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਔਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ। ਬਹੁਤ ਹੀ ਸੋਹਣੇ ਨਿਊ ਡਿਜ਼ਾਈਨ ਹੈਗੇ। ਧੰਨਵਾਦ, ਸਤਿ ਸ਼੍ਰੀ ਅਕਾਲ।